ਪੁਰਖ ਨਿਰਭਉ ਨਿਰਵੈਰ।
ਮੇਰਾ ਪੁੱਤੂ ਹੋ ਗਿਆ ਤਿਆਰ, ਹਜੇ ਪੁੱਤ ਨੇ ਸਿਰ ਵਾਹੁਣਾ, ਮੇਕਅਪ ਕਰਨਾ। ਤੇ ਆ ਮੇਰੇ ਪੁੱਤ ਨੇ ਪਾਇਆ ਸੂਟ ਤੇ ਇਨਰ ਨਹੀਂ, ਨੀਚੇ ਦੀ ਗਰਮ ਮੋਟੀ ਟੀ-ਸ਼ਰਟ ਪਾਈ ਸੀ, ਇਨਰ ਨਹੀਂ ਪਾਇਆ।
ਆਦਿ ਸੱਚ ਨਾਨਕ ਹੋਸੀ
ਆਏ ਸ਼ਰਾਰੇ ਵਾਲਾ ਸੂਟ ਮੇਰੇ ਪੁੱਤ ਦਾ।
ਇੱਕ ਓੰਕਾਰ
ਤੇ ਮੇਰਾ ਪੁੱਤ ਘੈਂਟ ਬਣ ਗਿਆ। ਘੁੰਮੀ ਕਰਕੇ ਦਿਖਾਈ,
ਪੁਰਖ ਨਿਰਭਉ
ਟੂਹੀ ਟੂਹੀ ਕਰ ਇਹਨੂੰ। ਹਾਂ,
ਮੂਰਤ ਅਜੂਨੀ
ਤੇ ਐਵੇਂ ਜਿੱਪਰ ਸੂਟ ਆ, ਪਿੱਛੇ ਜਿੱਪ ਲੱਗੀ ਆ, ਤਣੀਆਂ ਵੀ ਲੱਗੀਆਂ। ਇਹ ਮੇਰਾ ਪੁੱਤ ਦਾ ਸ਼ਰਾਰਾ ਜਿਹਾ ਸੂਟ ਆ, ਮੇਰੇ ਪੁੱਤ ਦਾ ਸ਼ਰਾਰਾ ਜਿਹਾ, ਛੋਟਾ ਜਿਹਾ ਸ਼ਰਾਰਾ।
ਨਾਨਕ ਹੋਸੀ ਭੀ ਸੱਚ।
ਤਾਂ ਮੇਰਾ ਆ ਗਿਆ ਸਕੂਲੋਂ, ਨਾਲੇ ਪੀ ਰਿਹਾ ਸ਼ੀਸ਼ੀ, ਨਾਲੇ ਖਾ ਰਿਹਾ ਫਰੂਟ।
ਹਾਂ, ਮੈਨੂੰ ਪਤਾ ਵੀ ਜਾਣਾ ਹੋਰ ਬਣਾਣੀ ਨਾ ਤਾਤ ਤੰਦ ਤਾਂ ਮੈਂ ਜਦ ਤਾਰਿਆ।
ਹਾਂ, ਜੋਤ ਕਹਿੰਦਾ ਕਿ ਮੈਨੂੰ ਪਤਾ ਬਨਾਨੇ ਨਾਲ ਤਾਕਤ ਆਉਂਦੀ ਆ, ਤਾਂ ਹੀ ਮੈਂ ਇੰਨਾ ਬਨਾਨਾ ਖਾ ਰਿਹਾ। ਮੈਂ ਜੋਤ ਨੂੰ ਜਦ ਸਕੂਲ ਛੱਡਣ ਗਈ ਸੀ, ਮੈਂ ਆਉਂਦੀ ਹੋਈ ਲੈ ਕੇ ਆਈ ਸਬਜ਼ੀ, ਕਰੇਲੇ ਤੇ ਹਰੇ ਮਟਰ ਲਾ ਬਣਾ ਲਿਆ, ਕਰੇਲੇ ਵੀ ਛਿੱਲ ਲਏ। ਹਾਂ, ਡਿੱਗਣ ਲੱਗਿਆ ਸੀ ਨਾ।
ਆਹੋ।
ਚੰਗਾ, ਨਹੀਂ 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 ਦਿਖਾਉਂਦੀ। ਜੋਤਾ ਕਹਿੰਦਾ ਮੈਨੂੰ ਨਾ ਦਿਖਾਓ ਭਾਈ ਬਲੌਕ ਦੇ ਵਿੱਚ। ਅੱਜ ਸੁਬਾਹ ਦਾ ਨਾ ਬੱਦਲ ਹੋਇਆ, ਠੰਡ ਵੀ ਹੋ ਗਈ ਆ, ਮਤਲਬ ਕਈ ਦਿਨ ਹੋ ਗਏ ਨਾ ਠੰਡ ਹਟ ਗਈ ਸੀਗੀ, ਗਰਮੀ ਹੋਣ ਲੱਗ ਗਈ ਸੀ, ਧੁੱਪ ਬਹੁਤ ਜ਼ਿਆਦਾ ਸੀ। ਅਸੀਂ ਪੰਜ ਛੇ ਦਿਨ, ਮਤਲਬ ਜ਼ਿਆਦਾ ਹੀ ਹੋ ਗਏ ਹੋਣੇ, ਅੱਠ ਕੁ ਦਿਨ ਤਾਂ ਹੋ ਹੀ ਗਏ ਹੈ ਨਾ, ਪੱਖਾ ਲਾ ਕੇ ਸੌਂਦੇ ਸੀ ਰਾਤ ਨੂੰ ਰੋਜ਼। ਅੱਜ ਇੰਨੀ ਠੰਡ ਆ ਨਾ, ਅੱਜ ਇੱਕ ਕੰਬਲ ਬੈੱਡ 'ਚੋਂ ਹੋਰ ਕੱਢਣਾ ਪਿਆ ਸਾਨੂੰ। ਪਹਿਲਾਂ ਮੈਂ ਇੱਕ ਕੰਬਲ ਸੱਟਤਾ ਸੀ ਬੈੱਡ 'ਚ। ਲੱਗਦਾ ਗਗਨ ਆ ਗਈ ਆ, ਉਹਦਾ ਛੁੱਟੀ ਦਾ ਟਾਈਮ ਹੋ ਗਿਆ। ਗਗਨ ਆ, ਮੈਂ ਇਹਨੂੰ ਘੁੰਮ ਜਾਵਾਂ। ਆਏ ਹਾਏ ਹਾਏ, ਪਹਿਲਾਂ ਬਾਬੇ ਦੇ ਕਮਰੇ 'ਚ ਜਾਊਗੀ, ਚੇਂਜ ਕਰੂਗੀ। ਉੱਧਰ ਉਹਦਾ ਸੂਟਕੇਸ ਪਿਆ, ਚਲਿਆ ਗਿਆ ਜੋਤਾ, ਨਾਲੇ ਨਿਕਲ ਗਿਆ ਬਾਹਰ ਵੀ ਗਗਨ ਆ ਗਈ। ਹੁਣ ਮੈਨੂੰ ਐਂ ਲੱਗਾ ਸੀ ਲੋਹੜੀ ਤੋਂ ਬਾਅਦ ਵੀ ਹੁਣ ਠੰਡ ਚਲੀ ਗਈ, ਠੰਡ ਹੈ ਨਹੀਂ ਗੀ, ਪਰ ਅੱਜ ਸੁਬਾਹ ਲੱਗ ਰਹੀ ਹੈ ਵੀ ਠੰਡ ਫਿਰ ਹੈਗੀ ਆ, ਵਾਪਸ ਆ ਗਈ ਆ। ਤੇ ਅੱਜ ਬੱਦਲ ਜਿਹੜੇ ਸਵੇਰ ਦੇ ਤੇ ਆਥਣੇ ਜਿਹੇ ਕਣੀਆਂ ਜਿਹੀਆਂ ਵੀ ਆ ਗਈਆਂ ਥੋੜ੍ਹੀਆਂ ਜਿਹੀਆਂ, ਇੰਨੀਆਂ ਜ਼ਿਆਦਾ ਨਹੀਂ, ਥੋੜ੍ਹੀਆਂ ਜਿਹੀਆਂ ਆਈਆਂ ਨੇ, ਛਰਾਟਾ ਜਿਹਾ ਹੀ। ਗਗਨ ਹੁਣੇ ਆਈ ਆ, ਗਗਨ ਨੂੰ ਪਹਿਲਾਂ ਚਾਹ ਚੂਹ ਦਿੰਦੀ ਆ, ਚਾਹ ਬਣਾ ਕੇ ਹਟੀ ਮੈਂ ਹੁਣੇ ਪੀਤੀ ਆ। ਗਗਨ ਦੀ ਚਾਹ ਰੱਖਤੀ, ਮੈਨੂੰ ਪਤਾ ਇੰਨੇ ਕੁ ਟਾਈਮ ਤੇ ਆਉਂਦੀ ਆ, ਉਹਦੀ ਚਾਹ ਰੱਖਤੀ, ਮੈਂ ਆਪਦੀ ਪੀ ਲਈ ਆ। ਤੇ ਮੈਂ ਚਾਹ ਚੂਹ ਦੇ ਕੇ ਫਿਰ ਮਸਾਲਾ ਭਰਦੇ ਆ ਕਰੇਲਿਆਂ 'ਚ, ਉਸ ਤੋਂ ਬਾਅਦ ਫਿਰ ਤੜਕਦੇ ਆ ਕਰੇਲੇ।
ਕਰੇਲੇ ਛੇਤੀ ਛੇਤੀ ਤਲਦੇ ਆ ਫਿਰ। ਕਰੇਲਿਆਂ ਨੂੰ ਦੇਖ ਕੇ ਤਾਂ ਵੈਸੇ ਭੁੱਖ ਲੱਗੀ, ਛੇਤੀ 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 ਭੁੱਖ ਲੱਗ ਗਈ। ਉਹ ਤਾਂ ਅਸੀਂ ਬਾਰਾਂ ਵਜੇ ਰੋਟੀ ਖਾਂਦੇ ਹਾਂ ਰਾਤ ਨੂੰ, ਪਰ ਹੁਣ ਤਾਂ ਸਾਜਰੇ ਭੁੱਖ ਲੱਗੀ। ਹੁਣ ਜਦੋਂ ਮੈਂ ਕਰੇਲੇ ਛਿੱਲੇ ਨਾ, ਮੈਨੂੰ ਭੁੱਖ ਲੱਗ ਗਈ। ਮੇਰਾ ਜੀ ਕਰਦਾ ਮੈਂ ਛੇਤੀ ਛੇਤੀ ਰੋਟੀ ਖਾ ਲਵਾਂ, ਸਬਜ਼ੀ ਬਣਾਵਾਂ, ਛੇਤੀ ਛੇਤੀ ਸਬਜ਼ੀ ਬਣਾਵਾਂ ਤੇ ਰੋਟੀ ਖਾਵਾਂ, ਹੈ ਨਾ।
ਆ ਕੀ ਕਰੇਲੇ?
ਹੂੰ ਖਾ ਲੇਗਾ
ਇਹ
ਮਸਾਲਾ ਖਾ ਲੂੰਗਾ।
ਕਾਕਾ ਵੀ ਮਸਾਲਾ ਮਸਾਲਾ ਹੀ ਖਾਂਦਾ, ਕਰੇਲੇ ਨਹੀਂ ਖਾਂਦਾ। ਪੱਤੇ ਮੈਂ ਹੀ ਖਾਂਦੀ ਹੁੰਦੀ ਆ, ਯਾਦਵਿੰਦਰ ਖਾ ਲੈਂਦਾ ਸੀ, ਉਹ ਪੱਤੇ ਵੀ ਖਾ ਲੈਂਦਾ ਸੀ। ਗਗਨਾ ਕਹਿੰਦੀ ਮੈਂ ਮਸਾਲਾ ਮਸਾਲਾ ਖਾਊਂਗੀ, ਕਰੇਲੇ ਨਹੀਂ ਖਾਣੇ। ਕਾਕਾ ਵੀ ਨਹੀਂ ਕਰੇਲੇ ਖਾਂਦਾ।
ਕਿਉਂ ਹੁੰਦੇ ਆ?
ਮੈਨੂੰ ਪੱਤੇ ਜੇ ਜ਼ਿਆਦਾ ਸਵਾਦ ਲੱਗਦੇ ਨੇ।
ਤੂੰ ਮਨੀ ਨਾਲ ਗੱਲਾਂ ਕਰਦਾ ਸੀਗਾ।
ਆਹੋ, ਮਨੀ ਨੇ ਫੋਨ ਕਰਿਆ, ਕਹਿੰਦੀ ਦੂਜੀ ਕਿੱਥੇ ਆ? ਮੈਂ ਕਿਹਾ ਕੰਮ ਤੇ ਗਈ ਆ।
ਹਾਂ।
ਗੱਗੀ ਕਿੱਥੇ ਆ? ਫਿਰ ਕਰਿਆ ਗੱਗੀ ਕਿੱਥੇ ਆ? ਫਿਰ ਵਿੱਚ ਨੂੰ ਕਹਿੰਦੇ ਗਗਨ ਕਿੱਥੇ ਆ? ਮੈਂ ਕਿਹਾ ਮੈਂ ਦੇਖਦੀ ਆ, ਵਿੱਚ ਫੋਨ ਲਾ ਕੇ ਜਾਂ ਫਰੀ ਹੋਊਗੀ ਚੱਕ ਲੂਗੀ। ਕਾਲਾ ਵੀਰਾ ਕਹਿੰਦਾ ਹੁਣ ਇਹਦੇ ਨਾਂ ਸੋਹਣਾ ਰੱਟ ਗਿਆ, ਕਹਿੰਦਾ ਗਗਨ ਬਹੁਤ ਸੋਹਣਾ ਕਹਿੰਦੀ ਆ ਗਗਨ।
ਅੱਛਾ।
ਦੂਜੀ ਗਗਨ।
ਆਹੋ, ਦੂਜੀ ਤਾਂ ਉਧਰ ਵੀ ਕਹਿੰਦੀ,
ਮੰਨੇ ਹੀ ਨਾ, ਮੰਨੇ ਹੀ ਨਾ, ਫਿਰ ਹਟੀ ਨਾ। ਫਿਰ ਉਹ ਕਾਲਾ ਵੀਰਾ ਕਹਿੰਦਾ ਵਿੱਚ ਫੋਨ ਲਾ ਲਾ।
ਉਦੋਂ ਵੀ ਕਹਿੰਦੀ ਸੀ ਦੂਜੀ।
ਫਿਰ ਮੈਂ ਕਿਹਾ ਚੰਗਾ ਮਨੀ, ਤੂੰ ਕੀ ਖਿਲਾਉਣਾ ਲੈਣਾ, ਜਦੋਂ ਮੈਂ ਆਉਂਗੀ ਲੈ ਕੇ ਆਉਂਗੀ। ਕਹਿੰਦੀ ਕਿੱਦਣ ਆਏਂਗੀ, ਕਿੱਦਣ ਆਏਂਗੇ?
ਬੋਲਦੀ ਸਿੱਧਾ ਆ ਹਨਾ, ਹੈਗੀ ਛੋਟੀ ਆ।
ਬੋਲਦੀ ਸਿੱਧਾ ਪਰ ਸਾਫ਼ ਆ, ਮਤਲਬ ਛੋਟੀ ਜਿਹੀ ਵੀ ਆ ਹਜੇ। ਉਦੋਂ ਹੀ ਦੂਜਾ ਹਜੇ ਹੁਣ ਦੂਜਾ ਸਾਲ ਲੱਗਿਆ ਗਗਨੇ, ਦੂਜਾ ਮਹੀਨਾ ਚੱਲਦਾ ਨਾ।
ਉਹੀ ਕਹਿੰਦੀ ਆ, ਛੋਟੀ ਆ, ਬੋਲਦੀ ਸਿੱਧਾ। ਹੂੰ।
ਇੱਧਰ ਤੁਹਾਡੀ ਹੈ ਮੇਰੀ ਚਾਹ, ਆਹ ਬਣ ਰਹੀ ਹੈ ਮੇਰੇ ਜੋਤੇ ਦੀ ਮੈਗੀ। ਮੇਰਾ ਜੋਤਾ ਖਾਂਦਾ ਜਮੇ ਸਿੰਪਲ ਮੈਗੀ, ਤੇ ਜੋਤੇ ਨੇ ਮੈਗੀ ਦੇ ਵਿੱਚ ਕੁਛ ਨਹੀਂ ਪਵਾਉਣਾ, ਨਾ ਅਦਰਕ, ਨਾ ਟਮਾਟਰ, ਨਾ ਪਿਆਜ਼, ਨਾ ਲਸਣ, ਕੁਛ ਨਹੀਂ ਪਾਉਂਦਾ। ਦਾਲ ਸਬਜ਼ੀ ਵੀ ਇਹਨੂੰ ਬਗੈਰ ਤੜਕੇ ਤੋਂ ਦਿੰਦੀ ਆ। ਅਦਰਕ, ਟਮਾਟਰ, ਲਸਣ, ਪਿਆਜ਼ ਕੁਛ ਨਹੀਂ ਚਾਹੀਦਾ, ਖਾਲੀ ਨਮਕ ਮਿਰਚ ਉਹ ਖਾਣੀ ਨੇ। ਸਬਜ਼ੀ ਵੀ ਆਲੂ ਦੀ ਖਾਣੀ ਆ। ਆਲੂ ਉਬਾਲ ਕੇ ਥੋੜ੍ਹਾ ਜਿਹਾ ਤੇਲ ਜਾਂ ਫੈਟ ਪਾ ਕੇ ਲੂਣ ਮਿਰਚ ਭੁੱਕ ਕੇ ਬਸ ਤੜਕ ਦੋ, ਹੋਰ ਕੁਛ ਨਹੀਂ ਖਾਣਾ ਇਹਨੇ। ਸਿੰਪਲ, ਜਮਾਂ ਹੀ ਸਿੰਪਲ, ਕੁਛ ਵੀ ਇਹਨੂੰ ਪਸੰਦ ਨਹੀਂ ਗਾ। ਹੁਣ ਕਹਿੰਦੀ ਮੈਗੀ ਦੋ, ਮੈਂ ਖੁਰਾਕ ਲੈ ਕੇ ਪੈ ਗਈ ਸੀਗੀ। ਮੈਂ ਉੱਠੀ, ਮੈਂ ਕਿਹਾ ਚੱਲ ਚਾਹ ਬਣਾਉਣੀ ਆ, ਕਹਿੰਦੀ ਨਾਲ ਮੈਗੀ ਬਣਾ ਕੇ ਲਈ, ਭੁੱਖ ਬਹੁਤ ਲੱਗੀ ਹੈ। ਮੈਂ ਕਿਹਾ ਚੱਲ ਠੀਕ ਆ, ਮੈਗੀ ਬਣਾ ਦਿੰਦੇ ਆ ਭਾਈ। ਮੈਗੀ ਹੋ ਗਈ ਤਿਆਰ, ਹੁਣ ਆਪਾਂ ਪਾਵਾਂਗੇ ਸੌਸ। ਜਦੋਂ ਮੈਗੀ ਬਣ ਜਾਂਦੀ ਹੈ ਨਾ, ਮੈਗੀ ਦੇ ਵਿੱਚ ਇੱਕ ਪੈਕਟ ਦੇ ਵਿੱਚ ਇੱਕ ਆ ਛੋਟਾ ਪੋਚ ਸੌਸ ਦਾ ਪਾਓ, ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਚਟਪਟਾ ਜਿਹਾ ਟੇਸਟ ਬਹੁਤ ਵਧੀਆ ਹੁੰਦਾ। ਮੈਂ ਜਦੋਂ ਵੀ ਮੈਗੀ ਬਣਾਉਣੀ ਹੈ ਨਾ, ਮੈਂ ਸੌਸ ਪਾਉਣੀ ਹੀ ਪਾਉਣੀ ਆ ਵਿੱਚ ਥੋੜ੍ਹੀ ਜਿਹੀ।
ਇਹਦੇ ਨਾਲ ਨਾ ਇੱਕ ਅਲੱਗ ਹੀ ਟੇਸਟ ਆਉਂਦਾ। ਜਦੋਂ ਤੁਸੀਂ ਵੀ ਮੈਗੀ ਬਣਾਓਗੇ ਨਾ, ਵਿੱਚ ਸੌਸ ਪਾ ਕੇ ਦੇਖਿਓ ਥੋੜ੍ਹੀ ਜਿਹੀ ਬਣਦੀ ਮੈਗੀ ਦੇ ਵਿੱਚ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ। ਇੱਕ ਅਲੱਗ ਜਿਹਾ ਟੇਸਟ ਹੁੰਦਾ, ਚਟਪਟਾ ਜਿਹਾ। ਜਦੋਂ ਬਣ ਗਈ, ਜਦੋਂ ਉਤਾਰਨ ਲੱਗੇ ਆ, ਉਤਾਰਨ ਲੱਗੇ ਨੇ ਪਾ ਦੇਣੀ ਆ। ਆਪਣੀ ਚਾਹ ਤੇ ਮੈਗੀ ਬਣ ਕੇ ਹੋ ਗਈ ਤਿਆਰ। ਇਹ ਆ ਮੇਰੇ ਅੱਧਾ ਅੱਧਾ ਕਿਲੋ ਦੇ ਕੱਪ ਚਾਹ ਦੇ, ਇੱਕ ਕੱਪ ਗਗਨ ਦਾ, ਗਗਨ ਵੀ ਆ ਗਈ, ਤੇ ਇੱਕ ਮੇਰਾ। ਛੋਟੇ ਕੱਪਾਂ 'ਚ ਸਾਨੂੰ ਸਬਰ ਹੀ ਨਹੀਂ ਹੁੰਦਾ ਚਾਹ ਪੀ ਕੇ। ਜੋਤ ਦਾ ਦੁੱਧ ਤੱਤਾ ਧਰਿਆ ਹੋਇਆ ਮੈਂ। ਹਾਂਜੀ, ਆਪਣੀ ਸਬਜ਼ੀ ਗਈ ਬਣ, ਆਪਾਂ ਬਣਾ ਲਏ ਭਰਵੇਂ ਕਰੇਲੇ। ਫਿਰ ਮੈਂ ਆਲੂ ਮਟਰ ਵੀ ਨਾਲੇ ਬਣਾ ਲਏ ਸੀ, ਕਿਉਂਕਿ ਗਗਨ ਕਹਿੰਦੀ ਮੈਂ ਕਰੇਲੇ ਖਾਂਦੀ ਨਹੀਂ, ਮਸਾਲਾ ਮਸਾਲਾ ਔਖੀ ਸੌਖੀ ਖਾ ਲੂੰਗੀ। ਫਿਰ ਮੈਂ ਕਿਹਾ ਚੱਲ ਸਬਜ਼ੀ ਵੀ ਬਣਾ ਲੈਣੀ ਆ। ਜੋਤ ਨੇ ਨਾ ਸਕੂਲ ਦੇ ਵਿੱਚ ਅੱਜ ਫੋਟੋਆਂ ਵੀ ਖਿੱਚੀਆਂ ਸੀ ਬੱਚਿਆਂ ਦੀਆਂ, ਜਿਹੜਾ ਬਸੰਤ ਦਾ ਫੰਕਸ਼ਨ ਮਨਾਇਆ ਸੀ ਉਹਨਾਂ ਨੇ, ਤੇ ਖਾਣੇ ਦੀ ਫੋਟੋ ਸੀ, ਟਿਫਨਾਂ ਟੁਫਨਾਂ ਦੀ ਵੀਡੀਓ ਵਿੱਚ ਆਈ ਸੀ। ਮਤਲਬ ਜਿੰਨੇ ਵੀ ਟਿਫਨ ਸੀ ਨਾ, ਖਾਸ ਕਰ ਸਾਰਿਆਂ ਦੇ ਟਿਫਨਾਂ 'ਚ ਮੈਗੀ ਸੀ। ਇੱਕ ਬੱਚੇ ਦੇ ਟਿਫਨ 'ਚ ਪੂੜੀਆਂ ਸੀ, ਇੱਕ ਦੇ ਪਕੌੜੇ ਸੀ, ਬਾਕੀ ਸਾਰਿਆਂ ਦੇ ਮੈਗੀ ਸੀ। ਪਰ ਪੀਲਾ ਖਾਣਾ ਤਾਂ ਇਹੀ ਹੁੰਦਾ ਨਾ, ਪੀਲਾ ਖਾਣਾ ਕੀ ਹੋਵੇ। ਚੱਲ ਮੈਂ ਤਾਂ ਫਿਰ ਪੀਲੇ ਚੌਲ ਬਣਾਤੇ ਸੀ ਤੜਕੇ ਵਾਲੇ। ਵੈਸੇ ਤਾਂ ਇਹਨੂੰ ਬੜੀਆਂ ਵਾਲੇ ਪਸੰਦ ਆ, ਇਹ ਕਹਿੰਦੀ ਬੜੀਆਂ ਪਾਈ ਨਾ, ਫਿਰ ਮੈਂ ਆਲੂ ਪਾਤੇ ਸੀ, ਮੈਗੀ ਬਣਾਤੀ ਸੀ। ਮੈਗੀ ਬਣਾਉਣ ਲੱਗੀ ਨਾ, ਚੁੰਡੀ ਕੁ ਹਲਦੀ ਦੀ ਪਾਤੀ ਸੀ ਵਿੱਚ ਵੀ ਥੋੜ੍ਹਾ ਜਿਹਾ ਹੋਰ ਜ਼ਿਆਦਾ ਪੀਲਾ ਰੰਗ ਹੋ ਜਾਵੇ। ਅਤੇ ਸਕੂਲ ਦੇ ਗਰੁੱਪ ਦੇ ਵਿੱਚ ਨਾ, ਜਿਹੜਾ ਗਰੁੱਪ ਚੱਲਦਾ ਸਕੂਲ ਦਾ ਮੇਰੇ ਫੋਨ 'ਤੇ, ਉਹਦੇ 'ਚ ਫੋਟੋਆਂ ਵੀਡੀਓ ਆਈਆਂ ਨੇ ਸਵੇਰੇ। ਅਤੇ ਜਦੋਂ ਦੇਖਿਆ ਸਾਰਿਆਂ ਦੇ ਸਾਰਿਆਂ ਦੇ ਟਿਫਨਾਂ 'ਚ ਮੈਗੀ ਸੀ, ਜ਼ਿਆਦਾਤਰ ਮੈਗੀ ਹੀ ਆਈ ਆ। ਫਰੂਟ ਪੀਲੇ ਦੇ ਵਿੱਚ ਉਹੀ ਸਾਰਿਆਂ ਦਾ ਜ਼ਿਆਦਾਤਰ ਕੇਲੇ ਹੀ ਸੀਗੇ। ਜੋਤ ਵੀ ਕੇਲਾ ਹੀ ਲੈ ਕੇ ਗਈ ਆ, ਹੋਰ ਤਾਂ ਕੋਈ ਸਮਝ ਆਈ ਨਹੀਂ, ਕੇਲੇ ਹੀ ਲੈ ਕੇ ਗਈ ਜੋਤ ਵੀ। ਵੈਸੇ ਨਾ ਦੋ ਫਰੂਟ ਕਿਹਾ ਸੀ ਵੀ ਦੋ ਪੀਲੇ ਫਰੂਟ ਆ ਲਿਆਇਓ, ਅਸੀਂ ਤਾਂ ਇੱਕੋ ਹੀ ਲੈ ਕੇ ਗਏ ਆ, ਸਿਰਫ ਕੇਲੇ ਹੀ ਲੈ ਕੇ ਗਈ ਆ ਜੋਤ। ਖਾਣਾ ਸਾਰੇ ਬੱਚਿਆਂ ਦੀ ਮੈਗੀ ਹੀ ਮੈਗੀ, ਮੈਗੀ, ਸਾਰੇ ਮੈਗੀ ਦੇ ਟਿਫਨ ਸੀ। ਬੱਚੇ ਦੀ ਵੀਡੀਓ ਆਈ ਬਹੁਤ ਸੋਹਣੀ, ਜੋਤ ਵੀ ਬਹੁਤ ਸੋਹਣਾ ਡਾਂਸ ਕਰ ਰਹੀ ਸੀ, ਬਹੁਤ ਸੋਹਣਾ। ਫੋਟੋ ਫੋਟੋ ਕਾਫੀ ਵਧੀਆ ਆਈਆਂ ਨੇ, ਸਾਰੇ ਬੱਚੇ ਜੈਲੋ ਜੈਲੋ। ਜਦੋਂ ਨਾ ਮੈਂ ਸਕੂਲ ਜੋਤ ਨੂੰ ਛੱਡਣ ਗਈ, ਮੈਡਮਾਂ ਵੀ ਐ ਸਰ੍ਹੋਂ ਦੇ ਫੁੱਲ ਬਣੀਆਂ ਪਈਆਂ, ਕਿਸੇ ਨੇ ਪੀਲਾ ਸੂਟ, ਕਿਸੇ ਨੇ ਪੀਲੀ ਸਾੜੀ, ਨਾਲ ਦੀ ਜੁਐਲਰੀ, ਨਾਲ ਦੇ ਨਾ ਸੈੱਟ ਸੁੱਟ ਪਾਏ ਹੋਏ ਸੂਟਾਂ ਦੇ ਨਾਲ ਦੇ, ਸਾਰੇ ਪੂਰਾ ਸਕੂਲ ਹੀ ਪੀਲਾ ਪੀਲਾ ਹੋਇਆ ਪਿਆ। ਬੱਚੇ, ਟੀਚਰ ਇੰਨੇ ਸੋਹਣੇ ਲੱਗ ਰਹੇ ਸੀਗੇ। ਮੈਡਮਾਂ ਤਾਂ ਕੁਝ ਜ਼ਿਆਦਾ ਹੀ ਸੋਹਣੀਆਂ ਲੱਗਦੀਆਂ ਸੀ ਅੱਜ। ਕਿਸੇ ਨੇ ਪੀਲੀ ਸਾੜੀ ਪਾਈ, ਪੀਲਾ ਸੂਟ ਪਾਇਆ, ਚਮਕੀਆਂ ਪਈਆਂ ਮੈਡਮਾਂ, ਪੀਲੀਆਂ ਪੀਲੀਆਂ ਹੋਈਆਂ ਪਈਆਂ। ਜਦੋਂ ਸਕੂਲ ਦੇ ਅੰਦਰ ਮੈਂ ਐਂਟਰੀ ਕੀਤੀ ਤਾਂ ਮੈਡਮ ਐ ਸਰ੍ਹੋਂ ਦੇ ਫੁੱਲ ਬਣੀਆਂ ਪਈਆਂ, ਮੈਂ ਕਿਹਾ ਕਿਆ ਹੀ ਬਾਤਾਂ ਨੇ। ਬੱਚੇ ਵੀ ਪੀਲੇ ਪੀਲੇ ਹੋਏ ਹੋਏ ਸਾਰੇ ਅੱਜ ਤਾਂ।